ਗੁਰੂ ਸਵਾਰੇ ਖਾਲਸਾ ਜੀਓ, ਪੰਥ ਨੂੰ ਮਸੰਦਾਂ, ਪੰਥ ਦੋਖੀ ਤਾਕਤਾਂ, ਦੇਹ ਧਾਰੀਆਂ, ਜਾਦੂ ਟੂਣੇ, ਧਾਗੇ ਤਵੀਤ ਧਾਰੀਆਂ ਨੇ ਤਬਾਹ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਤੋਂ ਉਹ ਲਗਾਤਾਰ ਗੁਰੂ ਖਾਲਸਾ ਪੰਥ, ਸਿੱਖ ਧਰਮ ਦੀ ਤਬਾਹੀ ਲਈ ਯਤਨਸ਼ੀਲ ਹਨ। ਸ਼ਹੀਦਾਂ ਦੇ ਸਰਤਾਜ ਸਤਿਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਮੁਸਕਰਾਉਂਦਿਆਂ ਜੇਠ ਹਾੜ ਦੀ ਪੰਤਾਲੀ ਪੰਜਾਹ ਡਿਗਰੀ ਸੈਲਸੀਅਸ ਦੀ ਅੱਤ ਗਰਮੀ ਵਿੱਚ ਤੱਤੀ ਤਵੀ ਉੱਤੇ ਬੈਠ ਕੇ ਸ਼ਹੀਦੀ ਜਾਮ ਪੀਤਾ। ਸਤਿਗੁਰੂ ਹਰਗੋਬਿੰਦ ਸਾਹਿਬ ਹਰ ਰਾਏ ਸਾਹਿਬ ਜੀ ਨੇ ਉਪਰੋਕਤ ਜਰਵਾਣਿਆਂ ਦੇ ਨਾਲ ਲੋਹਾ ਲਿਆ ਅਤੇ ਉਹਨਾਂ ਨੂੰ ਭਾਂਜ ਦਿੱਤੀ। ਸਤਿਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਅੰਤਲੇ ਵਸੀਲੇ ਦੇ ਤੌਰ ਉੱਤੇ ਹੱਕ ਹੀਲ ਤੇ ਦਰਗੁਜ਼ਸ਼ਤ ਬਾ ਸ਼ਮਸ਼ੀਰ ਦਸਤ ਤੇ ਮਸੰਦਾਂ ਨੂੰ, ਧਾਗੇ ਤਵੀਤਾਂ ਵਾਲਿਆਂ ਨੂੰ ਸਤਿਗੁਰੂ ਜੀ ਨੇ ਜਿਉਂਦੇ ਤੇਲ ਦੇ ਕੜਾਹਿਆਂ ਵਿੱਚ ਤਲਿਆ ਸੀ। ਸੋ ਸਾਵਧਾਨ ਮਸੰਦੋ, ਪੰਥ ਦੋਖੀਓ, ਦੇਹਧਾਰੀ ਧਾਗੇ ਤਵੀਤਾਂ ਵਾਲਿਓ, ਆਪ ਨੂੰ ਵਾਰਨ ਕਰਦੇ ਹਾਂ, ਆਪਣੀਆਂ ਮੰਦੀਆਂ ਹਰਕਤਾਂ ਤੋਂ ਬਾਜ਼ ਆਓ। ਇਹ ਗੀਤ ਤੁਹਾਡੇ ਲਈ ਹੈ।
ਪਗੜੀ ਸੰਭਾਲ ਖਾਲਸਾ, ਪਗੜੀ ਸੰਭਾਲ ਖਾਲਸਾ, ਮਸੰਦ ਖਾ ਗਏ ਕੌਮ ਨੂੰ। ਰੋਹ ਵਿੱਚ ਆ ਖਾਲਸਾ, ਜੋਸ਼ ਵਿੱਚ ਆ ਖਾਲਸਾ, ਰੋਹ ਵਿੱਚ ਆ ਖਾਲਸਾ, ਮਸੰਦ ਖਾ ਗਏ ਕੌਮ ਨੂੰ, ਮਸੰਦ ਖਾ ਗਏ ਕੌਮ ਨੂੰ।
ਅਕਾਲ ਤਖਤ ਕੌਮ ਦਾ ਸਰਬ ਉੱਚ ਖਾਲਸਾ, ਛੱਡੋ ਕੋੜ ਦ્વੈਖ ਦਾ, ਛੱਡੋ ਕੋੜ ਦ્વੈਤ ਦਾ।
ਰਲ ਮਿਲ ਆਓ ਖਾਲਸਾ, ਬਾਜਾਂ ਵਾਲਾ ਬਾਜਾ ਮਾਰਦਾ। ਰਲ ਮਿਲ ਆਓ ਖਾਲਸਾ, Masand Kha Gaye Kom Nu, Masand Kha Gaye Kom Nu।
ਬਈ ਇੱਥੇ ਤਾਂ ਬਾਬਾ ਆਪਣਾ ਹੈ, ਜਦੋਂ ਮਰਜ਼ੀ ਮਨਾ ਲਈਏ। ਆਪਾਂ ਉੱਥੇ ਚੱਲੀਏ ਜਿੱਥੇ ਸੰਗਤ ਜ਼ਿਆਦਾ ਹੁੰਦੀ ਹੈ, ਵੋਟਾਂ ਵੀ ਤਾਂ ਲੈਣੀਆਂ ਨੇ।
ਚਲੋ ਆਓ ਫਿਰ ਚੱਲੀਏ।
ਚਲੋ।
ਆਓ।
ਮਿੱਟੀ ਵਿੱਚ ਰੋਲੋ ਨਾ ਐਵੇਂ ਤੁਸੀਂ Kom ਨੂੰ, ਕੂੜੀ ਨੜੀ ਮਾਰ ਤੋਂ ਬਚਾਓ ਤੁਸੀਂ Kom ਨੂੰ।
ਰਲ ਮਿਲ ਆਓ ਖਾਲਸਾ, ਬਾਜਾਂ ਵਾਲਾ ਬਾਜਾ ਮਾਰਦਾ। ਰਲ ਮਿਲ ਆਓ ਖਾਲਸਾ, Masand Kha Gaye Kom Nu, Masand Kha Gaye Kom Nu।